ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ 70 ਟਰਾਲੇ ਸੇਵਾ ਦੇ ਘਰ ਲੈ ਕੇ ਆਏ ਜੇ, ਜਿਹੜੀ ਸਤਲੁਜ ਬੰਨ੍ਹ ਨੂੰ ਢਾਹ ਲੱਗੀ ਸੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਕੁਝ ਨਹੀਂ ਵੀਰ ਜੀ, ਬਸ ਆਪਦਾ ਫਰਜ਼ ਨਿਭਾ ਰਹੇ ਆ, ਆਪਦੇ ਭਰਾਵਾਂ ਦੇ ਨਾਲ ਆ।
ਹਾਂਜੀ।
ਤੇ ਜਿੰਨੇ ਜੋਗੇ ਹੈਗੇ ਆ, ਹੁਣ ਅੱਜ ਆਏ ਆ। ਕੋਈ ਗੱਲ ਨਹੀਂ, ਫਿਰ ਦੁਬਾਰਾ ਜਿੰਨੀ ਮਿੱਟੀ ਦੀ ਲੋੜ ਆ, ਜਿੰਨੇ ਜੋਗੇ ਹੋਏ ਅਸੀਂ ਭਰ ਕੇ ਲੈ ਕੇ ਆਵਾਂਗੇ।
ਹਾਂਜੀ ਹਾਂਜੀ। ਕੀ ਨਾਮ ਆ ਆਪਣਾ ਭਾਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਸੇਖੋਂ।
ਹਾਂਜੀ ਹਾਂਜੀ। ਤੇ ਵੇਖੋ ਜੀ, ਬਹੁਤ ਤਗੜੀ ਵੀਰਾਂ ਨੇ ਸੇਵਾ ਕੀਤੀ ਆ, 70 ਟਰਾਲੇ ਵੀਰ ਲੈ ਕੇ ਆਏ ਆ, ਐਡਾ ਵੱਡਾ ਯੋਗਦਾਨ ਆ। ਮੈਂ ਵੀਰਾਂ ਨੂੰ ਇਹੀ ਬੇਨਤੀ ਕੀਤੀ ਆ ਵੀ ਸਾਰਿਆਂ ਨੂੰ, ਸਾਨੂੰ ਅਚਾਰ ਨਹੀਂ ਚਾਹੀਦਾ, ਤੂੜੀ ਨਹੀਂ ਚਾਹੀਦੀ ਅਜੇ, ਸਾਨੂੰ ਸਿਰਫ ਤੇ ਸਿਰਫ ਮਿੱਟੀ ਚਾਹੀਦੀ ਆ, ਸਿਰਫ ਤੋੜੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਆ harike ਹੈਡ ਦੇ ਸਾਹਮਣੇ, ਜਿੱਥੇ ਸਤਲੁਜ ਦਰਿਆ ਨੂੰ ਢਾਹ ਲੱਗੀ ਆ। 60 ਟਰਾਲੇ ਲੈ ਕੇ ਵੀਰ ਪਹੁੰਚਿਆ ਮੁੱਦਕੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਈ ਗੁਰਪ੍ਰੀਤ ਸੇਖੋਂ ਦੀ ਉਦਮ ਸਦਕਾ ਅਸੀਂ 60-70 ਟਰਾਲੇ ਰੇਤਾ ਤੇ ਮਿੱਟੀ ਦੇ ਲੈ ਕੇ ਆਏ, ਜੋ ਬਾਈ ਦੇ ਕਹਿਣ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਥੇ ਸੇਵਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬਾਈਆਂ ਦਾ ਬਹੁਤ ਧੰਨਵਾਦ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਕਿੱਡਾ ਵੱਡਾ ਵੀਰਾਂ ਨੇ ਉਪਰਾਲਾ ਕੀਤਾ, ਜਿਹੜੇ ਸਤਲੁਜ ਬੰਨ੍ਹ ਨੂੰ ਢਾਹ ਲੱਗਣ ਡਈ ਆ। ਗੁਰਪ੍ਰੀਤ ਸੇਖੋਂ ਵੀਰ ਨੇ ਇੱਥੇ 60 ਟਰਾਲੇ ਇਹਨਾਂ ਦੇ ਸਦਕਾ, ਵੇਖੋ ਸਤਲੁਜ ਦਰਿਆ ਨੂੰ ਜਿਹੜੀ ਢਾਹ ਲੱਗੀ, ਰਾਜ ਕਰੇਗਾ ਖਾਲਸਾ। ਵੀਰ ਵੇਖੋ ਜੀ, ਬਹੁਤ ਤਗੜੇ ਯੋਗਦਾਨ ਕੀਤੇ ਇਹਨਾਂ ਨੇ, 60 ਟਰਾਲੇ ਲੈ ਕੇ ਵੀਰ ਪਹੁੰਚੇ ਆ। ਵਾਹਿਗੁਰੂ।